ਹਾਂਜੀ, ਸਾਰਿਆਂ ਨੂੰ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ ਜੀ। ਅੱਜ ਜਿਹੜੇ ਸਾਡੇ ਕੋਲੇ ਨਗਰ ਪੰਚਾਇਤ ਹੀਰਕਾ ਦੇ ਸਰਪੰਚ ਸਾਹਿਬ ਅਤੇ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਸੀਨੀਅਰ ਬਲਾਕ ਪ੍ਰਧਾਨ ਸ਼ੇਰ ਸਿੰਘ ਹੀਰਕਾ ਮੌਜੂਦ ਨੇ ਤੇ ਉਹਨਾਂ ਦੇ ਪਿੰਡ ਦੇ ਵਿੱਚ ਕੀ ਕੀ ਪ੍ਰੋਬਲਮਾਂ ਨੇ ਤੇ ਉਹਨਾਂ ਤੋਂ ਆਪਾਂ ਜਾਣਕਾਰੀ ਲੈਂਦੇ ਹਾਂ। ਪ੍ਰਧਾਨ ਜੀ, ਇਹ ਦੱਸੋ ਤੁਹਾਡੇ ਜਿਹੜੇ ਹੀਰਕੇ ਪਿੰਡ ਦੇ ਵਿੱਚ ਕੀ ਸਮੱਸਿਆ ਚੱਲ ਰਹੀ ਹੈ ਤੇ ਕੀ ਜਿਹੜਾ ਇਹਦਾ ਮਤਲਬ ਜਿਹੜਾ ਬੰਦਾ ਤੁਹਾਨੂੰ ਉੱਥੇ ਕੰਮ ਰੋਕ ਰਿਹਾ ਹੈ, ਉਹਦੇ ਬਾਰੇ ਕੀ ਪ੍ਰੋਬਲਮ ਹੈ, ਇਹਦੇ ਬਾਰੇ ਦਿਓ ਜਾਣਕਾਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਨਗਰ ਅੱਗੇ ਹੱਥ ਬੰਨ੍ਹ ਬੇਨਤੀ ਹੈ ਵੀ ਅਸੀਂ ਕੁਆਸ ਪਿੰਡ ਦਾ ਕਰਾ ਰਹੇ ਹਾਂ, ਨਹਿਰੀ ਪਾਣੀ ਛੱਪੜ ਵਾਸਤੇ ਲਿਜਾ ਰਹੇ ਹਾਂ, ਅਸੀਂ ਸਕੂਲ ਵਾਸਤੇ ਬੱਚਿਆਂ ਵਾਸਤੇ ਪਾਣੀ ਲਿਜਾ ਰਹੇ ਹਾਂ। ਇਹ ਸਾਨੂੰ ਸਾਡੇ ਚੱਲਦੇ ਕੰਮ ਦੇ ਵਿੱਚ ਅੜਿੱਕਾ ਪਾਉਂਦੇ ਨੇ। ਜੇ ਕੋਈ ਸਾਡਾ ਗੁਨਾਹ ਹੈ ਤੇ ਦੱਸ ਸਕਦੇ ਨੇ। ਸਾਡਾ ਸਾਰਾ ਕੁਆਸ ਰੋਕਦੇ ਨੇ ਇਹ। ਜੇ ਅਸੀਂ ਕੋਈ ਗੰਦ ਛੱਪੜ ਸਾਡੇ 'ਚ ਇੰਨਾ ਗੰਦ ਹੈ, ਧੰਨ ਜਿਹੜੇ ਉੱਧਰ ਦੇ ਲੋਕ ਨੇ ਮੱਛਰ ਦੇ ਵਿੱਚ ਕਿਵੇਂ ਕਿਵੇਂ ਉਹ ਬਚੇ ਨੇ। ਸਾਡਾ ਇਹ ਆ ਵੀ ਉਹਨੂੰ ਸੁਕਾ ਕੇ ਪਾਣੀ ਵਧੀਆ ਪਾਣੀ ਬਣਾ ਕੇ ਉਹਨੂੰ ਸੁਕਾ ਕੇ ਕਰਕੇ ਪੱਕਾ ਛੱਪੜ ਕਰਕੇ ਮੱਝਾਂ ਪਾਣੀ ਪੀਣ, ਉੱਥੋਂ ਦਾ ਮੱਛਰ ਖਤਮ ਕਰਕੇ ਬਿਲਕੁਲ ਸਫਾਈ ਅਸੀਂ ਕਰਾਉਣੀ ਹੈ। ਪਰ ਸਾਡੇ ਕੰਮ ਦੇ ਵਿੱਚ ਪੰਚਾਇਤ ਦੇ ਵਿੱਚ ਇਹ ਬਹੁਤ ਅੜਿੱਕਾ ਪਾ ਰਹੇ ਨੇ। ਅਸੀਂ ਹੱਥ ਬੰਨ੍ਹ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਸਾਡੀ ਮਦਦ ਕਰੇ ਤੇ ਇਹਨਾਂ ਕੰਮਾਂ ਤੋਂ ਬਾਜ਼ ਆ ਜਾਣ। ਅਸੀਂ ਕੋਈ ਮਾੜਾ ਕੰਮ ਨਹੀਂ ਕਰਦੇ, ਰਾਏ ਨਾਲ ਕਰਦੇ ਹਾਂ ਪਿੰਡ ਦੀ ਨਾਲ। ਸਾਡਾ ਪੰਚਾਇਤ ਦਾ ਕੰਮ ਰੋਕਣਾ ਬਿਲਕੁਲ ਗੁਨਾਹ ਹੈ ਇਹਨਾਂ ਵਾਸਤੇ। ਇਹ ਮਲੂਕ ਸਿੰਘ ਦੇ ਅਸੀਂ ਹੱਥ ਵੀ ਬੰਨ੍ਹ ਬੇਨਤੀ ਕਰਦੇ ਹਾਂ ਵੀ ਇਹ ਕੋਈ ਰੌਲੇ ਤੁਹਾਡੇ ਕੋਲ ਹੋਰ ਹੋਣ ਤੇ ਇਹ ਕੰਮ 'ਚ ਹਿੱਸਾ ਨਾ ਲਵੋ। ਆਪਾਂ ਜੂਨੀਅਰ ਬਣੇ ਆ, ਕਿਸੇ ਕੰਮਾਂ ਵਾਸਤੇ ਬਣੇ ਆ, ਪਿੰਡ ਦੇ ਅੜਿੱਕੇ ਵਾਸਤੇ ਨਹੀਂ ਬਣੇ ਹੈਗੇ। ਸਰਪੰਚ ਸਾਹਿਬ ਕੋਈ ਮਾੜਾ ਕੰਮ ਨਹੀਂ ਕਰ ਰਿਹਾ, ਸਾਰੀ ਰਾਏ ਨਾਲ ਚੱਲਦਾ, ਸਾਡੀ ਰਾਏ ਨਾਲ ਚੱਲਦਾ। ਅਸੀਂ ਪੰਚਾਇਤ ਮੈਂਬਰਾਂ ਮੌਕੇ ਦੇ ਕੰਮ ਅਸੀਂ ਕਰਨੇ ਹੀ ਕਰਨੇ ਨੇ ਪਿੰਡ ਦੇ। ਸਾਨੂੰ ਬਣਾਇਆ ਕਾਹਦੇ ਵਾਸਤੇ ਆ ਫਿਰ ਜੇ ਤੁਸੀਂ ਸਾਨੂੰ ਕੰਮ ਹੀ ਨਹੀਂ ਕਰਨ ਦੇਣਾ ਤੇ?
ਅੱਛਾ ਪ੍ਰਧਾਨ ਜੀ, ਇਹ ਦੱਸੋ ਜਿਹੜਾ ਕੱਲ ਨੂੰ ਤੁਸੀਂ ਧਰਨਾ ਲਾਉਣ ਜਾ ਰਹੇ ਹੋ, ਉਹਦੇ ਸਮੱਸਿਆ ਕੀ ਹੈ, ਉਹਦੇ ਕਾਰਨ ਕੀ ਹੈ?
ਹਾਂਜੀ,
ਤੁਹਾਨੂੰ ਜਿਹੜਾ ਇਹ ਧਰਨਾ ਲਾਉਣ ਦੀ ਜਿਹੜੀ ਝੁਨੀਰ ਥਾਣੇ ਅੱਗੇ ਧਰਨਾ ਲਾਉਣਾ ਹੈ, ਉਹਦੇ 'ਚ ਮਤਲਬ ਕੀ ਪ੍ਰੋਬਲਮ ਹੈ, ਕਿਉਂ ਲਾ ਰਹੇ ਹੋ?
ਹਾਂਜੀ, ਉਹ ਜੀ ਸਰਪੰਚ ਸਾਹਿਬ ਦੇ ਬੱਚਿਆਂ ਦੀਆਂ ਜ਼ਮਾਨਤਾਂ ਕਰਾਉਂਦਾ ਹੈ। ਉਹ ਦੋ ਬੰਦਿਆਂ ਦੀਆਂ ਜ਼ਮਾਨਤਾਂ ਅਸੀਂ ਨਹੀਂ ਕਰਾਈਆਂ, ਪੰਚਾਇਤ ਵਾਲਿਆਂ ਨਹੀਂ ਕਰਾਈਆਂ, ਇਹਨਾਂ ਆਪ ਹੀ ਕਰਾਈਆਂ ਨੇ। ਅਸੀਂ ਕਿਸੇ ਦੀ ਜ਼ਮਾਨਤ ਨਹੀਂ ਕਰਾਉਂਦੇ, ਕੋਈ ਸਾਨੂੰ ਲੜਾਈ ਦਾ ਡਰ ਨਹੀਂ, ਕਿਸੇ ਚੀਜ਼ ਦਾ ਡਰ ਨਹੀਂ। ਇਹ ਵਿਘਨ ਜਾਣ ਕੇ ਪਾ ਰਿਹਾ ਵਿੱਚ, ਕਿਸੇ ਅਮਰਤ ਦਾ ਕੋਈ ਗੱਲ ਨਹੀਂ ਹੈਗੀ ਸਾਡੇ ਪਿੰਡ ਦੇ ਵਿੱਚ, ਪਰ ਇਹ ਦੁਸ਼ਮਣ ਪਾਰਟੀ ਬਣਾ ਰਿਹਾ ਹੈ। ਪਰ ਅਸੀਂ ਪਾਰਟੀਆਂ ਨੂੰ ਖਤਮ ਕਰਨਾ ਚਾਹੁੰਦੇ ਹਾਂ ਵੀ ਅਸੀਂ ਪਿੰਡ ਦੇ ਵਿੱਚ ਸਲੂਕ ਨਾਲ ਹੀ ਕੰਮ ਕਰਨਾ, ਜੋ ਕਰਾਉਣਾ ਕਰਾਓ, ਅਸੀਂ ਕਰਾਉਣ ਨੂੰ ਤਿਆਰ ਹਾਂ, ਪਰ ਮਾੜਾ ਬਚਨ ਨਾ ਬੋਲੋ ਤੇ ਨਾ ਮਾੜਾ ਚੰਗਾ ਕਰੀਏ। ਥਾਣੇ ਅਸੀਂ ਧਰਨਾ ਤਾਂ ਲਾ ਰਹੇ ਹਾਂ, ਇਹ ਉੱਥੇ ਵਿਸ਼ਾਨ ਤੇ ਦਾਅ ਪਾਉਂਦਾ ਵੀ ਉਹਨਾਂ ਦੀਆਂ ਕਰੋ, ਅਸੀਂ ਤੇ ਬਰਾਬਰ ਤਾਂ ਧਰਨਾ ਲਾ ਰਹੇ ਹਾਂ, ਹੁਣ ਸਾਨੂੰ ਕੋਈ ਚਾਅ ਨਹੀਂ ਸੀ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਇਹ ਮੰਗ ਕਰਦੇ ਹਾਂ ਜੀ ਸਾਨੂੰ ਇਨਸਾਫ਼ ਮਿਲਣਾ ਚਾਹੀਦਾ।
ਜੋ ਅਸੀਂ ਬੱਚਿਆਂ ਵਾਸਤੇ ਪਾਣੀ ਲਿਜਾਂਦੇ ਹਾਂ, ਡਿੱਗ ਬਣਾਉਣਾ ਹੈ, ਅਹ ਸਕੂਲ ਦੇ ਵਿੱਚ ਛੱਪੜ 'ਚ ਪਾਣੀ ਪਾਉਣਾ ਹੈ, ਛੱਪੜ ਦਾ ਗੰਦ ਕੱਢਣਾ ਹੈ, ਸਾਰੀ ਸਫਾਈ ਕਰਨੀ ਹੈ। ਉੱਥੇ ਇੰਨੀਆਂ ਪੰਚਾਇਤਾਂ ਹੋ ਗਈਆਂ ਨੇ, ਕਿਸੇ ਤੋਂ ਗੰਦ ਨਹੀਂ ਨਿਕਲਿਆ। ਅਸੀਂ ਇਹਨਾਂ ਨੂੰ ਕੱਢ ਕੇ ਵਿਖਾਵਾਂਗੇ ਕਿਵੇਂ ਗੰਦ ਨਿਕਲਦਾ, ਪਰ ਸਾਨੂੰ ਸਾਰੇ ਸੰਤੋਖ ਦੇਣ, ਇਕੱਲੇ ਅਸੀਂ ਕੁਝ ਨਹੀਂ ਕਰ ਸਕਦੇ। ਐਵੇਂ ਚੱਕਰਬਾਜੀ ਨਾ ਸੱਟਣ, ਨਾ ਅਸੀਂ ਕਿਸੇ ਨੂੰ ਮਾੜਾ ਕਹਿਣਾ ਨਾ ਚੰਗਾ ਕਹਿਣਾ, ਹੱਥ ਬੰਨ ਬੇਨਤੀ ਕਰਦੇ ਹਾਂ। ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹਦਾ ਮੰਨ ਕੇ ਚੱਲ ਮੰਨ ਕੇ ਚੱਲ ਅੱਜ ਪੰਚਾਇਤ।
ਹਾਂਜੀ ਸਰਪੰਚ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ, ਵੇਖੋ ਜਿਹੜੀ ਛੱਪੜ ਵਾਸਤੇ ਇੱਕ ਪੈਪ ਕੱਢਣੀ ਸੀ ਅਸੀਂ, ਠੀਕ ਹੈ ਜੀ, ਉੱਥੇ ਮੇਰਾ ਬੇਟਾ ਗਿਆ ਸੀ, ਇਹਨਾਂ ਨੇ ਉਹਦੇ ਨਾਲ ਮੰਨ ਕੇ ਚੱਲ ਉਹਨੂੰ ਨਹੀਂ ਪੈਪ ਪੈਣ ਦਿੱਤੀ, ਉਹਦੇ ਨਾਲ ਜਰਬਾਜੀ ਕਰੀ ਇਹਨਾਂ ਨੇ।
ਹੂੰ ਹੂੰ
ਉਸ ਤੋਂ ਬਾਅਦ ਉਹ ਘਰ ਨੂੰ ਆ ਗਿਆ। ਦੇਖੋ, ਉਸ ਤੋਂ ਬਾਅਦ ਉਹਨੇ ਇੱਕ ਸੌ ਬਾਰਾਂ ਤੇ ਕਾਲ ਕਰਤੀ, ਪੁਲਿਸ ਵਾਲੇ ਉਹਨਾਂ ਨੂੰ ਦੋ ਜਣੇ ਲੈ ਗਏ। ਉਸ ਤੋਂ ਬਾਅਦ ਸਾਡਾ ਉੱਥੇ ਰਾਜ ਬੰਦਾ ਵੀ ਹੁੰਦਾ ਸੀ, ਉਹ ਜਿਹੜੇ ਘਰ ਵਾਲੇ ਸੀ, ਉਹ ਕਹਿੰਦੇ ਵੀ ਚਲੋ ਕੋਈ ਗੱਲ ਨਹੀਂ, ਅਸੀਂ ਗਲਤੀ ਹੈ ਸਾਡੀ, ਤੁਸੀਂ ਪੈਪ ਪਾ ਲਓ ਤੇ ਆਪਾਂ ਰਾਜ ਬੰਦਾ ਕਰ ਲੈਂਦੇ ਹਾਂ। ਅਸੀਂ ਕਿਹਾ ਕੋਈ ਖਾਸ ਗੱਲ ਨਹੀਂ ਵੀ ਕਰ ਲੈਂਦੇ ਹਾਂ। ਇਹ ਮਲੂਕ ਸਿੰਘ ਕਹਿੰਦਾ ਵੀ ਨਹੀਂ, ਅਸੀਂ ਸੋਚਾਂਗੇ। ਤੇ ਉਸ ਤੋਂ ਬਾਅਦ ਇਹ ਜਦੋਂ ਬਦਤਮੀਜ਼ੀ ਕਹੀ ਗਏ ਥਾਣੇ 'ਚ, ਉਹਨਾਂ ਨੇ ਅੰਦਰ ਕਰਤੇ, ਆਪਦੇ ਆਪ ਹੀ ਅੰਦਰ ਹੋ ਗਏ, ਜੋ ਵਾਪਸ ਵਾਲੇ ਪੁੱਠਾ ਸਿੱਧਾ ਬੋਲੇ। ਉਸ ਤੋਂ ਬਾਅਦ ਚੱਕ ਕੇ ਇਹਨਾਂ ਨੇ ਆਪਦੇ ਆਪ ਹੀ ਜ਼ਮਾਨਤਾਂ ਕਰਵਾ ਲਈਆਂ। ਕਿਸੇ ਨੇ ਇਹਨਾਂ ਨੂੰ ਆਇਆ ਕਿ ਜ਼ਮਾਨਤਾਂ ਕਰਵਾਓ, ਕਿਸੇ ਨੇ ਇਹਨਾਂ ਨੂੰ ਆਇਆ ਕਿ ਇਸ ਤੱਕ ਵੀ ਰਾਜ ਬੰਦਾ ਹੋਵੇ ਠੀਕ ਆ। ਸਾਹਮਣੇ ਸਰਪੰਚ ਨੂੰ ਵੀ ਆਖਿਆ ਸੀ ਵੀ ਚਲੋ ਆਪਾਂ ਰਾਜ ਬੰਦਾ ਕਰਨਾ, ਕਿੱਡੀ ਕੋਈ ਖਾਸ ਗੱਲ ਆ। ਉਹ ਕਰਕੇ ਗਏ ਤੇ ਇਹਨਾਂ ਜ਼ਮਾਨਤਾਂ ਕਰਵਾ ਲਈਆਂ। ਉਸ ਤੋਂ ਬਾਅਦ ਸੱਤ ਅੱਠ ਜਣੇ ਅਸੀਂ ਲਿਖਾ ਤੇ ਬੰਦਾ ਸਾਡਾ ਉੱਥੇ ਇੱਕ ਆ ਲਿਖਾਈ, ਇਹ ਸਾਰਿਆਂ ਨੂੰ ਜਾਂਦੇ ਨੇ। ਤੇ ਆਹ
ਹੁਣ ਤੁਸੀਂ ਮੈਂ ਜਿਹੜਾ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਦੇ ਕਿਹੜੇ ਤੁਹਾਡੇ?
ਮੰਗ ਅਸੀਂ ਇਹੀ ਮੰਗ ਅਸੀਂ ਇਹੀ ਕਰਦੇ ਹਾਂ ਵੀ ਸਾਨੂੰ ਮੰਨ ਕੇ ਚਲੋ ਵੀ ਟੋਭੇ ਵਾਸਤੇ ਇੱਕ ਪੈਪ ਪੈ ਜੇ, ਵੀ ਉੱਥੇ ਪਾਣੀ ਦਾ ਸੁਧਾਰ ਹੋ ਜੇ। ਕੁਝ ਪਾਣੀ ਖਰਾਬ ਹੁੰਦੇ ਜਾਂਦੇ ਆ, ਸਕੂਲਾਂ ਵਾਸਤੇ ਡੱਗ ਪੱਟਿਆ ਜਾਵੇ, ਉੱਥੇ ਵੀ ਪਾਣੀ ਅਸੀਂ ਫ੍ਰੀ ਦੇ ਦਈਏ ਵੀ ਬਾਅਦ ਦਾ ਪਾਣੀ ਪੈ ਜੇ। ਅਸੀਂ ਇਹ ਮੰਗ ਕਰ ਰਹੇ ਹਾਂ, ਪਿੰਡ ਵਾਸਤੇ ਕਰ ਰਹੇ ਹਾਂ, ਅਸੀਂ ਕਿਹੜਾ ਆਪਦੇ ਵਾਸਤੇ ਕਰ ਰਹੇ ਹਾਂ। ਇਹ ਕੰਮਾਂ ਤੇ ਡਿੱਕੇ ਲਾ ਰਹੇ ਨੇ। ਜੇ ਤਾਂ ਜੇ ਇਹਨਾਂ ਨੂੰ ਡਿੱਕਾ ਲਾਉਣੇ ਕੋਈ ਤਾਂ ਆਖਣਾ ਵੀ ਸਾਡੇ ਖੇਤ ਨੂੰ ਇਹ ਪਾਣੀ ਨਹੀਂ ਜਾਣ ਦਿੰਦੇ ਜਾਂ ਕੁਛ ਕਰ ਨਹੀਂ ਦਿੰਦੇ, ਆਹ ਗੱਲਬਾਤ।